ਘਰੇਲੂ ਹਿੰਸਾ ਸਿਰਫ ਉਹ ਨਹੀਂ ਹੁੰਦੀ ਜਿੱਥੇ ਇੱਕ ਦੂਸਰੇ ਉੱਤੇ ਹੱਥ ਚੁੱਕਿਆ ਜਾਵੇ। ਘਰੇਲੂ ਹਿੰਸਾ ਉਦੋਂ ਵੀ ਹੁੰਦੀ ਹੈ ਜਦੋਂ ਅਸੀਂ ਆਪਣੇ ਪਾਰਟਨਰ ਦੇ ਮਾਣ ਮਰਿਆਦਾ, ਉਹਦੇ ਇੱਜ਼ਤ ਨੂੰ ਰੋਲਣ ਦੀ ਕੋਸ਼ਿਸ਼ ਕਰਦੇ ਹਾਂ, ਉਦੋਂ ਘਰੇਲੂ ਹਿੰਸਾ ਹੁੰਦੀ ਹੈ। ਇਹ ਸਿਰਫ ਕੁਝ ਘਰਾਂ ਦੀ ਗੱਲ ਨਹੀਂ ਹੈਗੀ, ਤਕਰੀਬਨ ਹਰ ਪੰਜਵੇਂ ਜਾਂ ਚੌਥੇ ਘਰ ਵਿੱਚ ਘਰੇਲੂ ਹਿੰਸਾ ਨਾਲ ਕੋਈ ਨਾ ਕੋਈ ਸ਼ਿਕਾਰ ਹੁੰਦਾ। ਘਰੇਲੂ ਹਿੰਸਾ ਸਿਰਫ ਔਰਤਾਂ ਦੇ ਪ੍ਰਤੀ ਨਹੀਂ, ਮਰਦਾਂ ਦੇ ਪ੍ਰਤੀ ਵੀ ਹੁੰਦੀ ਹੈ। ਅਕਸਰ ਇਹ ਸੁਣਦੇ ਹਾਂ ਕਿ ਘਰੇਲੂ ਹਿੰਸਾ ਸਿਰਫ ਔਰਤਾਂ ਨਾਲ ਹੁੰਦੀ ਹੈ, ਪਰ ਜਦੋਂ ਕੁਝ ਔਰਤਾਂ ਉਹੀ ਚੀਜ਼ਾਂ ਮਰਦ ਨਾਲ ਕਰਦੀਆਂ ਨੇ ਤਾਂ ਮਰਦ ਵੀ ਘਰੇਲੂ ਹਿੰਸਾ ਦਾ ਸ਼ਿਕਾਰ ਹੁੰਦੇ ਨੇ। ਕਿਵੇਂ? ਇੱਕ ਦੂਸਰੇ ਨੂੰ ਖਰਚੇ ਲਈ ਪੈਸੇ ਨਾ ਦੇਣਾ, ਘਰ ਵਿੱਚ ਆਪਣੇ ਪਾਰਟਨਰ ਦੀ ਗੱਲ ਨੂੰ ਦਬਾਇਆ ਜਾਣਾ, ਬੱਚਿਆਂ ਦੇ ਅੱਗੇ ਇੱਕ ਦੂਸਰੇ ਦੀ ਬੇਇੱਜ਼ਤੀ ਕਰਨੀ, ਨੀਚਾ ਦਿਖਾਉਣਾ ਅਤੇ ਰਿਸ਼ਤੇਦਾਰਾਂ, ਚੰਗੇ ਰਿਸ਼ਤੇਦਾਰਾਂ ਨਾਲ ਮਿਲਣ ਵਰਤਣ ਤੋਂ ਰੋਕਣਾ, ਬੰਦਿਸ਼ਾਂ ਲਾਉਣੀਆਂ, ਇਹ ਸਭ ਘਰੇਲੂ ਹਿੰਸਾ ਚ ਆਉਂਦਾ। ਕੀ ਤੁਹਾਨੂੰ ਘਰੇਲੂ ਹਿੰਸਾ ਦਾ ਸ਼ਿਕਾਰ ਹੋਣਾ ਜ਼ਰੂਰੀ ਹੈ ਸਿਰਫ ਇਸ ਲਈ ਕਿ ਤੁਸੀਂ ਵਿਆਹੇ ਹੋਏ ਹੋ ਇਸ ਇਨਸਾਨ ਨਾਲ? ਜਵਾਬ ਹੈ ਨਹੀਂ। ਕੋਰਟ ਕਚਹਿਰੀ, ਕਾਨੂੰਨ ਇਸੇ ਲਈ ਬਣੇ ਨੇ ਤਾਂ ਕਿ ਤੁਸੀਂ ਆਪਣੇ ਜੋ ਹੱਕ ਨੇ ਉਹਨਾਂ ਲਈ ਲੜ ਸਕੋ। ਜੇ ਤੁਹਾਡੇ ਨਾਲ ਕਿਤੇ ਧੱਕਾ ਹੁੰਦਾ ਤਾਂ ਉਸ ਲਈ ਤੁਸੀਂ ਆਵਾਜ਼ ਚੁੱਕ ਸਕੋ। ਜੇ ਹੋਰ ਕੋਈ ਤੁਹਾਡੇ ਨਾਲ ਨਹੀਂ ਖੜਦਾ, ਕਾਨੂੰਨ ਤੁਹਾਡੇ ਨਾਲ ਖੜਾ ਹੁੰਦਾ। ਜੇ ਕੁਝ ਲੋਕ ਜਿਨ੍ਹਾਂ ਨਾਲ ਤੁਸੀਂ ਸਲਾਹ ਕਰਦੇ ਹੋ ਕਿ ਮੈਂ ਇਸ ਪ੍ਰੋਬਲਮ ਤੋਂ ਗੁਜ਼ਰਦਾ ਪਿਆ, ਗੁਜ਼ਰਦੀ ਪਈ ਹਾਂ, ਤੁਹਾਨੂੰ ਸਹੀ ਦਿਸ਼ਾ ਨਹੀਂ ਦਿੰਦੇ, ਤਾਂ ਇਹ ਸਮਝ ਲਓ ਕਿ ਉਹ ਚਾਹੁੰਦੇ ਨੇ ਤੁਸੀਂ ਉਸੇ ਗੇੜ 'ਚ ਰਹੋ। ਮੈਂ ਇਹ ਨਹੀਂ ਕਹਿੰਦਾ ਸਭ ਐਸੇ ਹੁੰਦੇ ਨੇ ਕਿ ਤੁਹਾਡੀ ਮਦਦ ਨਹੀਂ ਕਰਨਾ ਚਾਹੁੰਦੇ, ਪਰ ਕਿਤੇ ਨਾ ਕਿਤੇ ਤੁਹਾਨੂੰ ਖੁਦ ਦੀ ਮਦਦ ਜ਼ਰੂਰ ਕਰਨੀ ਪਏਗੀ। ਤੁਹਾਨੂੰ ਦ- ਕਾਨੂੰਨ ਦਾ ਦਰਵਾਜ਼ਾ ਦਰਵਾਜ਼ਾ ਖੜਕਾਉਣਾ ਪਏਗਾ, ਨਹੀਂ ਤਾਂ ਇਹ ਚੀਜ਼ ਅੱਜ ਮਾਰਕੁੱਟ, ਕੱਲ੍ਹ ਕੋਈ ਵੱਡੀ ਸੱਟ ਫੇਟ ਤੇ ਮੌਤ ਦਾ ਕਾਰਨ ਵੀ ਬਣ ਸਕਦੀ ਹੈ। ਮੈਂ ਇੱਦਾਂ ਕਿਉਂ ਕਹਿੰਦਾ ਪਿਆ? ਤੁਸੀਂ ਫੈਕਟਸ ਚੱਕ ਕੇ ਦੇਖ ਲਓ, ਆਪਣੇ ਹੀ ਦੇਸ਼ ਵਿੱਚ ਘਰੇਲੂ ਹਿੰਸਾ ਕਰਕੇ ਕਿੰਨੇ ਹੀ ਲੋਕਾਂ ਦੀ ਡੈਥ ਹੁੰਦੀ। ਇਹ ਕਿਉਂ ਹੁੰਦਾ? ਕਿਉਂਕਿ ਇਹ ਲੋਕ ਆਪਣੀ ਆਵਾਜ਼ ਦਬਾ ਲੈਂਦੇ ਨੇ, ਕਿਉਂਕਿ ਇਹ ਲੋਕਾਂ ਦੀ ਆਵਾਜ਼ ਦਬਾਈ ਜਾਂਦੀ ਹੈ। ਇਸ ਕਰਕੇ ਘਰੇਲੂ ਹਿੰਸਾ ਦੇ ਕੇਸ ਵੱਧਦੇ ਨੇ ਤੇ ਲੋਕ ਇਸ ਦੁਨੀਆ ਤੋਂ ਚਲੇ ਜਾਂਦੇ ਨੇ। ਜੇ ਤੁਹਾਡੇ ਆਸ-ਪਾਸ ਕੋਈ ਤੁਹਾਡੇ ਜਾਣਕਾਰੀ 'ਚ ਇਸ ਤਰ੍ਹਾਂ ਦਾ ਇਨਸਾਨ ਹੈ ਤਾਂ ਉਸ ਨਾਲ ਗੱਲ ਕਰੋ, ਉਸ ਨੂੰ ਪੁੱਛੋ ਕਿ ਉਹ ਕਿਸ ਤਰ੍ਹਾਂ ਮਹਿਸੂਸ ਕਰਦਾ ਪਿਆ ਤੇ ਉਸ ਦੀ ਮਦਦ ਕਰੋ, ਜਾਂ ਉਸ ਨੂੰ ਇਹੋ ਜਿਹਾ ਰਸਤਾ ਦਿਖਾਓ ਜਿਸ ਨਾਲ ਉਹ ਆਪਦੀ ਖੁਦ ਦੀ ਮਦਦ ਕਰ ਸਕੇ, ਜੇ ਤੁਸੀਂ ਇਨਵੋਲਵ ਨਹੀਂ ਹੋਣਾ ਚਾਹੁੰਦੇ। ਪਰ ਇਹ ਜ਼ੁਲਮ ਨਾ ਹੋਣ ਦਿਓ, ਕਿਉਂਕਿ ਜ਼ੁਲਮ ਸਹਿਣਾ ਵੀ ਪਾਪ ਹੈ ਤੇ ਜ਼ੁਲਮ ਕਰਨਾ ਉਸ ਤੋਂ ਵੱਡਾ ਪਾਪ ਹੈ। ਸਤਿ ਸ਼੍ਰੀ ਅਕਾਲ।